ਪਾਪਾ ਦਾ ਹੈ।
ਰੁਕ ਜਾਓ, ਰੁਕ ਜਾਓ।
ਬਾਕੀ ਤਿੰਨ ਵੀ ਲਿਆਓ।
ਤੇ ਬੁਲਾ ਲਓ, ਉਹ ਕਹਿੰਦੇ ਕੋਲ ਲੱਗੇ ਲੈਣ ਲੱਗੇ ਚੋਰੀ ਦੀ ਕੰਪਲੇਂਟ ਦਿੱਤੀ, ਉਹਨਾਂ ਨੇ ਕਹਿਣਾ ਤੁਸੀਂ ਵੇਚੀ ਆ।
ਸਰ, ਤੁਸੀਂ ਵਿੱਚ ਜਾਂਦੇ, ਥੋੜਾ ਰੁਕ ਜਾਓ।
ਇਹ ਵੀ ਨਾਲ ਹੀ ਫੜਿਆ।
ਇਹਨਾਂ ਸ਼ਿਕਾਰੀ ਹੈ ਨਾ।
ਮਾਨਯੋਗ ਐਸਐਸਪੀ ਜਲੰਧਰ ਰੂਰਲ ਸਰਦਾਰ ਗੁਰਮੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਤੇ ਐਸਪੀਡੀ ਮੈਡਮ ਜਸਰੂਪ ਕੌਰ ਬਾਠ ਜੀ ਦੇ ਰਹਿਨੁਮਾਈ ਹੇਠ ਜਿਹੜਾ ਸਿਟੀ ਪੁਲਿਸ ਨਕੋਦਰ ਨੂੰ ਇੱਕ ਕਾਮਯਾਬੀ ਮਿਲੀ, ਜਦੋਂ ਕਿ ਤਿੰਨ ਵਿਅਕਤੀਆਂ ਨੂੰ ਜਿਹੜਾ ਹੈਗਾ ਵਾ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਪਾਸੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਚੋਰੀ ਕੀਤੇ ਛੇ ਜਿਹੜੇ ਆ ਟੂ ਵੀਲਰਸ, ਜਿਹਨਾਂ ਵਿੱਚ ਪੰਜ ਮੋਟਰਸਾਈਕਲ ਅਤੇ ਇੱਕ ਜਿਹੜੀ ਹੈ ਉਹ ਮੋਪੇਡ ਬਰਾਮਦ ਕੀਤੀ ਗਈ। ਇਹ ਤਿੰਨੇ ਵਿਅਕਤੀ ਜਿਹੜੇ ਆ, ਇਹਨਾਂ ਦਾ ਨਾਂ ਇੱਕ ਹੈਗਾ ਅਮਰਜੀਤ ਸਿੰਘ ਉਰਫ ਪੰਮਾ, ਪੁੱਤਰ ਮਲਕੀਤ ਸਿੰਘ ਹੈ, ਵਾਸੀ ਪਿੰਡ ਗਾਂਧਰਾ ਦਾ ਹੈ। ਇੱਕ ਗੋਪੀ ਤੇਲੀ ਹੈ, ਪੁੱਤਰ ਨਿੱਕਾ, ਵਾਸੀ ਮੁਹੱਲਾ ਗੁਰੂ ਨਾਨਕਪੁਰਾ ਅਤੇ ਨਵਦੀਪ ਪੁੱਤਰ ਨਿਖਿਲ ਪੁੱਤਰ ਸੋਢੀ, ਵਾਸੀ ਮੁਹੱਲਾ ਗੁਰੂ ਨਾਨਕਪੁਰਾ ਨਕੋਦਰ। ਇਹਨਾਂ ਤਿੰਨਾਂ ਦਾ ਜਿਹੜਾ ਹੈ, ਇਹਨਾਂ ਦੀ ਅਰੈਸਟ ਅਸੀਂ ਕਰਕੇ ਇਹਨਾਂ ਕੋਲੋਂ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੇ ਕੋਲੋਂ ਸਾਨੂੰ ਹੋਰ ਵੀ ਬਰਾਮਦਗੀਆਂ ਜਿਹੜੀਆਂ ਹੋਣ ਦੀ ਆਸ ਹੈ। ਛੇ ਤਾਂ ਅਸੀਂ ਵਹੀਕਲ ਇਹਨਾਂ ਕੋਲ ਆਲਰੇਡੀ ਬਰਾਮਦ ਕਰ ਚੁੱਕੇ ਹਾਂ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?
ਜੀ ਹਾਂ, ਸਾਰਿਆਂ ਦੇ ਉੱਪਰ ਪਹਿਲੇ ਵੀ ਜਿਹੜੇ ਚੋਰੀ ਦੇ ਕੇਸਿਸ ਜਿਹੜੇ ਦਰਜ ਹੈਗੇ ਆ ਔਰ ਇਹ ਜਿਹੜੇ ਮੋਟਰਸਾਈਕਲ ਹੈ, ਇਹਨਾਂ ਨੇ ਕੁਝ ਜਲੰਧਰ, ਲੁਧਿਆਣਾ ਅਤੇ ਕਪੂਰਥਲਾ ਦੇ ਵੱਖ-ਵੱਖ ਇਲਾਕਿਆਂ 'ਚੋਂ ਚੋਰੀ ਕੀਤੇ ਸੀਗੇ, ਜਿਹੜੇ ਕਿ ਅਸੀਂ ਦੋ ਤਾਂ ਮਾਲੜੀ ਤੋਂ ਬਰਾਮਦ ਕੀਤੇ ਤੇ ਬਾਕੀ ਵੱਖ-ਵੱਖ ਜਗ੍ਹਾ ਤੋਂ ਇਹਨਾਂ ਦੇ ਨਿਸ਼ਾਨਦੇਹੀ ਤੇ ਬਰਾਮਦ ਕੀਤੇ ਨੇ।
ਇਹ ਸਰ ਜ਼ਮਾਨਤ ਉੱਤੇ ਆਏ ਜਾਂ ਪੀਓ ਹੈ ਜੀ?
ਹਾਂ, ਨਹੀਂ, ਜ਼ਮਾਨਤ ਤੇ ਆਏ ਹੋਏ ਨੇ ਜੀ, ਅਜੇ ਪੀਓ ਨਹੀਂ ਬਣੇ, ਜ਼ਮਾਨਤ ਤੇ ਆਏ ਨੇ।
ਸਰ, ਕਿਹੜੀ ਕਿਹੜੀ ਸਟੇਟ ਤੋਂ ਇਹ ਜ਼ਿਆਦਾ ਜਿਹੜੇ ਹੈਗੇ ਆ ਚੋਰੀਆਂ ਕਰਦੇ ਸੀ?
ਜ਼ਿਆਦਾ ਜੀ, ਜ਼ਿਆਦਾ ਦੇਖਦੇ ਸੀ, ਜ਼ਿਆਦਾ ਜਲੰਧਰ ਦੇ ਏਰੀਏ ਤੇ ਕਪੂਰਥਲੇ ਦੇ ਏਰੀਏ ਦੇ ਵਿੱਚ ਐਕਟਿਵ ਸੀਗੇ। ਤੇ ਇਹਨਾਂ ਨੇ ਮੋਟਰਸਾਈਕਲ, ਸਕੂਟਰੀ ਜਿਹੜੀ ਹੈਗੀ ਹੈ, ਕਪੂਰਥਲਾ ਤੇ ਜਲੰਧਰ ਤੋਂ ਚੋਰੀ ਕੀਤੇ ਵੱਖ-ਵੱਖ ਇਲਾਕਿਆਂ 'ਚ।
ਠੀਕ।